ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਹੈ ਆਪਣਾ ਇੱਕ ਨਵਾਂ ਵਲੌਗ। ਬਹੁਤ ਚਿਰ ਹੋ ਗਿਆ ਕੁਝ ਬਣਾਇਆ ਨਹੀਂ ਸੀਗਾ, ਪਰ ਕੋਈ ਚੀਜ਼ ਖਾਸ ਹੈ ਵੀ ਨਹੀਂ ਸੀ ਵੀ ਕੀ ਬਣਾਇਆ ਜਾਵੇ। ਤੇ ਅੱਜ ਦੇ ਵਲੌਗ 'ਚ ਆਪਾਂ ਜਾ ਰਹੇ ਹਾਂਗੇ Mont saint hilaire। ਇਹ ਆਪਣੇ ਕਾਲਜ ਵਾਲੇ ਟੂਰ 'ਤੇ ਲੈ ਕੇ ਜਾ ਰਹੇ ਨੇਗੇ ਤੇ ਕਹਿੰਦੇ ਨੇ ਕਹਿੰਦੇ ਸੇਬਾਂ ਦੇ ਬਾਗ ਦਿਖਾ ਕੇ ਲਿਆਵਾਂਗੇ। ਬਾਕੀ ਦੇਖਦੇ ਹਾਂ ਉੱਥੇ ਕੀ ਕੁਛ ਹੈ। ਇੱਥੋਂ ਚਾਲੀ ਪੰਜਾਹ ਕਿਲੋਮੀਟਰ ਹੈਗਾ ਗਾ ਉਹ ਸ਼ਹਿਰ। ਤੇ ਮੌਸਮ ਦੀ ਗੱਲ ਕਰੀਏ, ਹੁਣ ਫਰਕ ਪੈਣ ਲੱਗ ਗਿਆ, ਬਹੁਤ ਸੋਹਣਾ ਹੋ ਗਿਆ ਹੁਣ ਮੌਸਮ ਜੇ ਦੇਖਿਆ ਜਾਵੇ, ਕਿਉਂਕਿ ਗਰਮੀ ਜਾ ਰਹੀ ਹੈ, ਠੰਡ ਆ ਰਹੀ ਹੈ, ਵਿੱਚ ਵਿਚਾਲਾ ਜਿਹਾ ਹੋਇਆ ਪਿਆ ਗਾ। ਹੁਣ ਪੱਤੇ ਪੁੱਤੇ ਝੜਦੇ ਨੇ, ਜਿਹੇ ਜਿਹਾ ਆਪਾਂ ਫੋਟੋਆਂ 'ਤੇ ਦੇਖਦੇ ਹਾਂ ਕੈਨੇਡਾ, ਉਹੋ ਜਿਹਾ ਹੁੰਦਾ ਹੋ ਗਿਆ ਹੁਣ। ਤੇ ਸਵੇਰ ਦੇ ਵੱਜ ਗਏ ਨੇਗੇ ਮੈਨੂੰ ਲੱਗਦਾ ਅੱਠ ਕੁ ਅੱਠ ਕੁ ਦੇ ਲਵੇ ਲਾਉਣੇ। ਤੇ ਇਹ ਦੇਖਿਆ ਜਾਵੇ ਇੰਨਾ ਕੁ ਦਿਨ ਚੜ੍ਹ ਗਿਆ। ਧੁੱਪ ਤਾਂ ਅੱਜ ਤਾਂ ਵਧੀਆ ਹੈਗੀ, ਪਹਿਲਾਂ ਦੋ ਦਿਨ ਹੋ ਗਏ ਮੀਂਹ ਪਈ ਗਿਆ, ਠੰਡ ਕਰ ਰੱਖੀ ਸੀਗੀ। ਹੁਣ ਚੱਲ ਧੁੱਪ ਨਾਲ ਇੰਨਾ ਕੁ ਵੀ ਵਧੀਆ ਜਿਹਾ ਲੱਗਦਾ ਗਾ, ਨਹੀਂ ਜਦੋਂ ਬੱਦਲਬਾਈ ਜਿਹੀ ਹੋ ਜਾਂਦੀ ਆ, ਡਿਪਰੈਸਿੰਗ ਜਿਹਾ ਹੋ ਜਾਂਦਾ ਮੌਸਮ ਸਾਰਾ। ਤੇ ਚੱਲਦੇ ਆਂਗੇ ਆਪਾਂ ਬੱਸ ਸਟਾਪ 'ਤੇ, ਅੱਗੇ ਅੱਗੇ ਦਿਖਾਉਣੇ ਤੁਹਾਨੂੰ ਵੀ ਕੀ ਹਿਸਾਬ ਕਿਤਾਬ ਬਣਦਾ, ਤੇ ਦੇਖਦੇ ਹਾਂ ਜੀ ਫਿਰ ਅੱਗੇ। ਬੱਸ ਤਾਂ ਆਪਣੀ ਹੋ ਆ ਗਈ ਜੀ, ਤੇ ਪਰ ਵੀਡੀਓ ਤਾਂ ਨਹੀਂ ਆਪਾਂ ਵਿੱਚ ਬਣਾਉਂਦੇ, ਕਿਉਂਕਿ ਵਿੱਚ ਹੁੰਦੇ ਨੇ ਕੈਮਰੇ, ਇਹ ਕੈਮਰਾ ਫਰੀਕ ਨਹੀਂ ਹੁੰਦੇ ਨੇ, ਤੇ ਕਈ ਵਾਰੀ ਮਾਈਂਡ ਕਰ ਦਿੰਦੇ ਵੀ ਤੁਸੀਂ ਸਾਡੀ ਵੀਡੀਓ ਕਿਉਂ ਬਣਾ ਰਹੇ ਹੋ, ਤਾਂ ਕਰਕੇ। ਇੰਨਾ ਇਕੱਠ ਅੱਜ, ਸਾਰੇ ਚੱਲੇ ਨੇ ਕਿ ਆਹ ਖੜੀਆਂ ਨੇ ਆਪਣੀਆਂ ਬੱਸਾਂ, ਆਪਣੀ ਹੈ ਬੱਸ ਨੰਬਰ ਤਿੰਨ। ਤੇ ਦੇਖਦੇ ਆਂਗੇ ਅੱਜ ਫਿਰ ਕੀ ਮਾਹੌਲ ਆ। ਬੱਸ ਚੱਲ ਪਈ ਅੰਦਰ। ਜਿਵੇਂ ਜਦੋਂ ਸਾਡਾ ਕੇਰਾਂ ਉੱਥੇ ਟੂਰ ਗਿਆ ਸੀਗਾ ਆਪਣੇ ਅੰਮ੍ਰਿਤਸਰ, ਉਹੋ ਜਿਹਾ ਮਾਹੌਲ, ਉਹੋ ਜਿਹੀ ਬੱਸ ਹੈ, ਉਹੋ ਜਿਹਾ ਬੱਸ ਦਾ ਮਾਹੌਲ, ਉਹੋ ਜਿਹਾ ਬਾਹਰੇ ਜਦੋਂ ਦੇਖਦੇ ਆਂਗੇ ਉਹੋ ਜਿਹਾ ਹੀ ਲੱਗਦਾ ਹੈਗਾ। ਤੇ ਮੌਸਮ ਵੀ ਅੱਜ ਪੂਰਾ ਵਧੀਆ, ਦਿਖਾਉਂਦੇ ਤੁਹਾਨੂੰ ਉੱਥੇ ਜਾ ਕੇ। ਇਹ ਕੁਛ ਰਸਤੇ ਦਾ ਵਿਊ ਹੈ। ਵਧੀਆ ਬੱਸ ਉਹ ਹੈਗੀ ਇਲੈਕਟ੍ਰਿਕ, ਤੇ ਜਮੀ ਖੜਕਾ ਖੁੜਕਾ ਨਹੀਂ ਹੈਗਾ, ਵਧੀਆ ਲੱਗ ਰਿਹਾ ਮਤਲਬ ਕੁੱਲ ਮਿਲਾ ਕੇ। ਅੱਗੇ ਅੱਗੇ ਦੇਖਦੇ ਹਾਂ ਕੀ ਬਣਦਾ। ਜਿਵੇਂ ਬੱਦਲਬਾਈ ਜਿਹੀ ਹੋਈ ਖੜੀ ਹੈ, ਇਹ ਵੀ ਹੋ ਸਕਦਾ ਤੇ ਮੀਂਹ ਪੈ ਜੇ, ਐ ਨਹੀਂ ਪਤਾ ਚੜ੍ਹਨੇ ਪੈ ਜਾਣ ਕੋਟ। ਦੇਖੋ ਆਹ ਜਦੋਂ ਅੰਮ੍ਰਿਤਸਰ ਨੂੰ ਜਾਣ ਵੇਲੇ ਜਿਵੇਂ ਆਪਣੇ ਦਰਿਆ ਆਉਂਦਾ ਹੁੰਦਾ ਹੈਗਾ, ਇਹਨਾਂ ਦੇ ਤਾਂ ਵਾਹਵਾ ਨੇਗੇ, ਪਰ ਇੱਥੇ ਦਿਖਦਾ ਨਹੀਂ, ਉਵੇਂ ਦਰਿਆ ਆਉਂਦੇ। ਇਹਨੂੰ ਕਿਹੜਾ ਗਿਣੀਏ, ਚਨਾਬ ਗਿਣੀਏ, ਰਾਵੀ ਗਿਣੀਏ, ਕਿਹੜਾ ਗਿਣੀਏ, ਦੇਖਦੇ ਹਾਂ। ਚਲੋ ਉਹ ਸਾਹਮਣੇ ਪਹਾੜਾਂ ਵਾਂਗੂ ਦਿਖਦੇ ਨੇ, ਆਉਂਦੇ ਹੋਏ ਆ ਪਰਲੇ ਤੇ ਦਿਖਾਵਾਂਗੇ ਉੱਥੇ, ਉੱਥੇ ਸਹੀ ਲੱਗੂਗਾ। ਸ਼ਹਿਰ ਤੋਂ ਬਾਹਰ ਆ ਗਏ ਜੀ ਆਪਾਂ, ਤੇ ਕੁਛ ਇਸ ਤਰ੍ਹਾਂ ਦੇ ਇਹਨਾਂ ਦੇ ਹਾਈਵੇ ਨੇਗੇ। ਪਰਲੇ ਹੱਥ ਉੱਧਰ ਗੱਲ ਕਰ ਹੁਣ ਦਿਖਣਾ ਨਹੀਂ, ਤੇ ਉੱਧਰਲੇ ਪਾਸੇ ਮੱਕੀ ਦੇ ਖੇਤ ਨੇਗੇ, ਮਤਲਬ ਕਿ ਮੱਕੀ ਦੀ ਖੇਤੀ ਵੀ ਹੁੰਦੀ ਆ ਉਰੇ। ਤੇ ਟਰੱਕ ਟਰੁੱਕ ਦਿਖੀ ਜਾਂਦੇ ਨੇਗੇ। ਕੁਛ ਇਹੋ ਜਿਹਾ ਬਸ ਦੇਖਣ ਨੂੰ ਆ। ਬਾਕੀ ਮਿਲਦੇ ਆ ਆਪਾਂ ਉੱਥੇ ਜਾ ਕੇ, ਉੱਥੇ ਦਿਖਾਉਂਦੇ ਆ ਵੀ ਕੀ ਕੁਛ ਦੇਖਣ ਵਾਲਾ, ਵੀ ਕੁਛ ਹੈਗਾ ਵੀ ਇੱਕ ਗੱਲਾਂ ਹੀ ਸੀ। ਇਹ ਸਾਰਾ ਦੇਖੀਏ ਆਪਣੇ ਇੰਡੀਆ ਵਰਗਾ ਹੀ ਮਾਹੌਲ ਹੈ ਸਾਰੇ ਇੱਥੇ ਰੋਡ ਤੇ। ਜਿਵੇਂ ਹੁਣ ਆਪਣੇ ਖੇਤ ਆਉਂਦੇ ਨੇ, ਆਹ ਮੱਕੀ ਦੇ ਖੇਤ ਨੇ ਇਹਨਾਂ ਦੇ।
ਦੇਖੀ, ਉਹ ਆਪਣੇ ਆਪਣੇ ਵਾਂਗੂ ਹੀ ਟਾਵਰ ਲੱਗੇ ਹੋਏ ਨੇਗੇ, ਜਿਵੇਂ ਆਪਣੇ ਖੇਤਾਂ ਵਿੱਚ ਦੀ ਲੰਘਦੇ ਹੁੰਦੇ ਨੇ ਵੱਡੇ ਵੱਡੇ। ਤੇ ਰਾਤ ਨੂੰ ਕੋਈ ਡਰ ਵੀ ਜਾਂਦੇ ਨੇ ਵੇਖ ਕੇ ਇਹਨਾਂ ਨੂੰ ਵੀ ਪਤਾ ਨਹੀਂ ਕੀ ਖੜਾ ਹੈਗਾ, ਪਰ ਹਾਂ ਵੀ ਉਹੇ ਜਿਹੀ ਸਾਰਾ ਕੁਛ ਆ। ਹੁਣ ਲੱਗ ਗਈ ਐਂ ਜੇ ਲੱਗਦਾ ਜਿਵੇਂ ਪਹਾੜ ਚੜ੍ਹਦੇ ਹੁੰਦੇ ਹੈਗੇ। ਤੇ ਬਹੁਤ ਸੋਹਣੀ ਹੈ, ਬਹੁਤ ਸੋਹਣਾ ਹੈਗਾ ਜੇ ਦੇਖਿਆ ਜਾਵੇ। ਇੰਨੇ ਸੋਹਣੇ ਕਰਨ ਜਿਵੇਂ ਫਿਲਮਾਂ 'ਚ ਦੇਖਦੇ ਹੁੰਦੇ ਹੈਗੇ ਆਪਾਂ, ਉਹੀ ਚੀਜ਼ ਹੈਗੀ ਜਮਾਂ। ਦੇਖ ਕੇ ਐਂ ਐਂ ਅੰਦਰੋਂ ਮਨ ਨੂੰ ਸ਼ਾਂਤੀ ਜਿਹੀ ਆਉਂਦੀ ਵੀ ਪਤਾ ਨਹੀਂ ਕਿੱਥੇ ਜੇ ਆ ਗਏ, ਐਂ ਸੁਰਗ ਲੱਗਦਾ। ਤੇ ਜਿਵੇਂ ਫਿਲਮਾਂ 'ਚ ਦੇਖਦੇ ਹੁੰਦੇ ਆਪਾਂ ਜਮਾਂ ਉਹੀ ਚੀਜ਼ ਹੈ। ਸ਼ਾਇਦ ਪਹੁੰਚ ਗਈ ਤੇ ਦੇਖਦੇ ਹਾਂ। ਨਹੀਂ ਨਹੀਂ ਨਹੀਂ, ਉਹ ਪਹਾੜੀ ਸਾਹਮਣੇ ਮੈਨੂੰ ਲੱਗਦਾ ਉਹਦੇ 'ਤੇ ਜਾਣਾ ਆ। ਓਏ ਨਫ ਦਲਾਖ ਪੋਲੇ ਗ੍ਰੈਂਡ ਸੈਕ, ਕੁਛ ਇਸ ਤਰ੍ਹਾਂ ਦਾ ਹੀ ਅੰਦਰੋਂ ਇਹੋ ਜਿਹੀ ਬੱਸ ਆ। Hey, are you uh, are you buying for the grand sack?
Uh, I already have a sack, but I'm gonna buy the pump.
Oh, we'll put in the our bag also.
Yeah, yeah. I will steal it.
N'est pas utiliser les sacs. ਕੁਛ ਇਸ ਤਰ੍ਹਾਂ ਦੀਆਂ ਬੱਸਾਂ ਹੁੰਦੀਆਂ ਨੇ ਜੀ ਇੱਥੋਂ ਦੀਆਂ। ਤੇ ਇਹ ਵੀ ਰਾਹ 'ਚ ਰੇਸਾਂ ਲਾਉਂਦੀ ਆਏ ਨੇਗੇ, ਕੋਈ ਇੱਕ ਮੂਹਰੇ ਕੋਈ ਆਪਣੇ ਵਾਂਗੂ, ਇੱਕ ਦੂਜੇ ਨੂੰ ਲੰਘਣ ਨਹੀਂ ਦਿੰਦੇ। ਇਸ ਤਰ੍ਹਾਂ ਦੀ ਪਹਾੜੀ ਹੈਗੀ। ਤੇ ਆਹ ਇੱਥੇ ਲੱਗੀਆਂ ਹੋਈਆਂ ਨੇਗੀਆਂ ਆਪਣੇ, ਜੇ ਕੋਈ ਚੀਜ਼ ਖਰੀਦਣੀ ਹੈਗੀ ਤੁਸੀਂ। ਓਏ ਆਹ ਵਾਈਨ ਨੇਗੀਆਂ ਹਨਾ, ਐਪਲ ਵਾਈਨ ਬਣਾਵਾਂਗੇ।
I guess. ਓਏ ਉਹ ਪੜ੍ਹਦੀ ਵੀ ਪੜ੍ਹਦੀ ਵੀ ਪੜ੍ਹਦੀ।
ਆਹ ਐਪਲ ਵਾਈਨਸ ਨੇ, ਉਹਦੇ ਕਰਕੇ ਆਪਣੇ ਜਿਹੜਾ ਉਹ ਹੋਣਾਗਾ, ਕੀ ਕਹਿੰਦੇ ਹੁੰਦੇ ਹੈਗੇ, ਹੈਲੋਵੀਨ ਨਾਲ ਕੱਦੂ ਕੁੱਦੂ ਜਿਹੇ ਪਏ ਨੇ। ਆਹ ਜੈਮ ਆ ਹਨਾ ਸੇਬਾਂ ਦਾ।
ਆ ਦੇਖੀ, ਆ ਦੇਖੀ ਕਿਸ ਤਰ੍ਹਾਂ ਦੀ ਲੱਗਦੀ।
ਹਾਂ, ਇਹਨਾਂ ਨੇ ਵਧੀਆ ਕੀਤਾ ਹੋਇਆ, ਆਪ ਬਣਾ ਕੇ ਆਪ ਹੀ ਵੇਚਦੇ ਆ ਹਨਾ, ਕੁਛ ਇਸ ਤਰ੍ਹਾਂ।
ਕਹਿ ਦਿੰਦੇ ਆ ਵੀ ਆ ਘਰ ਬਾਰ।
ਕੁਛ ਇਸ ਤਰ੍ਹਾਂ ਦਾ ਅੰਦਰੋਂ ਇਹਨਾਂ ਨੇ ਇੱਥੇ ਵੇਚਣ ਨੂੰ ਲਾਇਆ ਹੋਇਆ ਹੈਗਾ। ਆਹ ਕੀ ਚੀਜ਼ ਹੈ? ਬਲੂਬੈਰੀਜ਼ ਫਰੀਜ਼ ਕੀਤੀਆਂ ਹੋਈਆਂ। ਐਂ ਐਂ ਵੀ ਦਿੰਦੇ ਨੇ ਸੇ ਸੇਬ ਲੈਣੇ ਆਪਾਂ ਜੀ ਫਰੈਸ਼ ਲੋਟ ਆਹ ਪਏ ਥੱਲੇ।
ਹੂੰ ਪਰ ਹੁਣ ਆਪਾਂ ਤੋੜ ਕੇ ਘਰੇ ਲੈ ਕੇ ਜਾਵਾਂਗੇ ਤਾਂ ਜਵਾਕ ਹੋਊ।
ਇਸ ਤਰ੍ਹਾਂ ਕੁਛ ਆ ਇੱਥੇ ਕੌਫੀ ਕੂਫੀ ਪੀਣ ਨੂੰ ਲੱਗੇ ਹੋਏ ਨੇ। ਵਧੀਆ, ਕੁੱਲ ਮਿਲਾ ਕੇ ਵਧੀਆ ਬਣਾਇਆ ਹੋਇਆ ਹੈਗਾ।
ਆਹ ਦੇਖੋ, ਇਹਨਾਂ ਨੇ ਤਾਂ ਮੁਰਗੇ ਵੀ ਸੇਬਾਂ ਤੇ ਪਾਲਦੇ ਆ। ਸੋਹਣੇ ਨੇ, ਪਰ ਆਪਣੇ ਵਾਲਿਆਂ ਨਾਲ ਤਾਂ ਸੋਹਣੇ ਨੇ। ਉਹ ਪਰਾਂ ਤੋੜੀ ਜਾਂਦੇ ਨੇ ਸੇਬ।
ਖੜੇ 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 ਖੜੇ।
ਹਾਂ, ਇਹ ਜਿਹੇ ਟਰੈਕਟਰ ਨੇਗੇ
ਉਹ ਉੱਪਰ ਤੱਕ ਵੀ ਉਹ ਅਰਬਨ
ਆਪਣੇ ਵਾਲੇ ਮੈਸੀ ਵਰਗੇ ਆ। ਆਪਣੇ ਵੀ ਹੁੰਦਾ ਪਹਿਲਾਂ ਨਿੱਕਾ ਜਿਹਾ ਲੰਡੇ ਜਿਹੇ ਉਹਨਾਂ ਵਾਲਾ ਮਗਰਾਟਾਂ ਵਾਲਾ ਕਿਵੇਂ। ਹੂੰ ਹੂੰ ਜਦੋਂ ਝੜਨਗੇ ਪੱਤੇ ਉਦੋਂ ਬਹੁਤ ਸੋਹਣੇ ਲੱਗਣਗੇ ਇਹ।
ਕਿੱਡੇ ਸੋਹਣਾ ਹੈ।
ਆ ਮੈਨੂੰ ਲੱਗਦਾ ਇਹ ਤੇ ਆਪਾਂ ਨੂੰ ਰਾਈਡ ਰਾਈਡ ਵੀ ਕਰਾ ਕੇ ਲਿਆਉਣਗੇ ਕਿ ਨਾ? ਟਰੈਕਟਰ ਤੇ ਕਹਿੰਦੇ ਲੈ ਕੇ ਜਾਣਗੇ, ਲੈ ਕੇ ਜਾਣਗੇ ਸ਼ਾਇਦ ਇਹ ਤੇ। ਇਸੇ ਤੇ ਗੇੜਾ ਗੂੜਾ ਦਵਾ ਕੇ ਲਿਆਉਣਗੇ ਸ਼ਾਇਦ। ਤੇ ਸ਼ਬਲ, ਹੂੰ ਪੇਤੀ ਸ਼ਬਲ।
ਉਹ ਕੀ ਘੋੜੇ ਸ਼ਬਲ।
ਘੋੜੇ ਹੀ ਨੇ ਕਿ ਕੁਛ ਹੋਰ ਆ? ਘੋੜੇ ਨੇ ਸ਼ਾਇਦ। ਹਾਂ, ਆ ਇਹਨਾਂ ਦੇ ਨਿੱਕੇ ਨਿੱਕੇ ਘੋੜੇ ਆ। ਓਏ
ਉਹ ਕਿੱਡੇ ਸੋਹਣੇ ਮੋਟੇ ਜਿਹਾ।
ਹੂੰ, ਮੋਟੇ ਮੋਟੇ ਨੇਗੇ। ਇੱਥੇ ਹੀ ਪਾਣੀ ਪੂਣੀ ਪੀ ਕੇ ਇੱਥੇ ਫੇਰ ਪੈ ਜਾਂਦੇ ਹੋਣਗੇ।
ਹਾਂ,
ਇਹੋ ਜਿਹਾ ਹੁੰਦਾ ਕੋਈ ਸੇਬਾਂ ਦਾ ਦਰਖਤ। ਮੇਰੇ ਲਈ ਤਾਂ ਮੈਂ ਤਾਂ ਪਹਿਲੀ ਵੀ ਦੇਖਿਆ ਹੈਗਾ, ਤੇ ਆਪਣੇ ਹੁੰਦੇ ਹੀ ਨਹੀਂ ਹੈਗੇ।
ਤੇ ਆਪਾਂ ਕਦੋਂ ਤੋੜਨੇ
ਪਰ ਹਨਾ ਇਹੋ ਜਿਹੇ ਦਸ ਦਿਨ ਕੋਈ ਨਹੀਂ ਤੋੜ ਕੇ ਲੈ ਜਾਂਗੇ ਜਾਂਦੇ ਜਾਂਦੇ, ਕੋਈ ਗੱਲ ਨਹੀਂ ਯਾਰ।
ਆਹ ਵਾਲਾ ਇੱਧਰ ਵਾਲਾ ਵੱਡਾ ਹੀ ਸੇਬ ਹੈ ਨਾ।
ਐ ਨਹੀਂ ਪਤਾ ਦੇਖਣ ਨੂੰ, ਪਰ ਮੇਰੇ ਲਈ ਤਾਂ ਪਹਿਲੀ ਮੈਂ ਪਹਿਲੀ ਨਹੀਂ ਦੇਖੇ ਹੈਗੇ ਉਹਦੇ ਅਹ, ਸ- ਅਹ, ਦਰਖਤ ਸੇਬਾਂ ਦੇ। ਦੇਖਣ ਨੂੰ ਤਾਂ ਵਧੀਆ ਲੱਗਦੇ ਹਨਾ ਵੈਸੇ ਵੀ ਇਹ। ਕੁਛ ਇਸ ਤਰ੍ਹਾਂ ਦੇ ਹੁੰਦੇ ਜੀ ਆਪਣੇ ਇੱਥੇ ਦੇ ਖੇਤ। ਖੇਤ ਹੀ ਕਹਿ ਸਕਦੇ ਹਾਂ ਕਿ ਬਾਗ ਕਹਾਂਗੇ ਸੇਬਾਂ ਦੇ। ਉਵੇਂ ਆਹ ਦੇਖੋ, ਆਹ ਕਿੰਨੇ ਲਾਲ ਲਾਲ ਨੇ। ਓਏ ਆਹ ਦੇਖ, ਆਹ ਲਾਲ ਲਾਲ ਨੇ। ਆਹ ਦੇ, ਇਹ ਕਿੰਨੇ ਲਾਲ ਲਾਲ ਨੇ। ਚੈੱਕ ਕਰਦੇ ਹਾਂ ਖਾ ਕੇ। ਐਂ ਗੇੜਾ ਦਵਾ ਕੇ ਲਿਆਉਣਗੇ, ਆਪਾਂ ਵੀ ਚੱਲਦੇ ਹਾਂ ਇਹਨਾਂ ਨੂੰ। ਇਹ ਉਰੋਂ ਤੁਰਦਾ ਜਦੋਂ ਸਾਰਾ ਭਰ ਜਾਂਦਾ ਹੈਗਾ, ਤੇ ਦੇਖਦੇ ਹਾਂ ਹੁਣ ਜਦੋਂ ਭਰਦਾ ਫਿਰ ਆਪਾਂ ਵੀ ਚੱਲਦੇ ਹਾਂ। ਪਹਿਲਾਂ ਪਤਾ ਨਹੀਂ ਲੱਗਿਆ, ਖੜੇ ਦੇਖੀਏ ਜਾ ਆਇਆ ਗੇੜਾ ਦੇ ਆਇਆ ਇਹ।
ਟਾਈਮ ਕਰ ਜੇ ਤੂੰ ਮੈਨੂੰ
ਉਹ ਦੇਤੀ ਰੇਸ ਡਰਾਈਵਰ ਨੇ। ਕਿੰਨੇ ਫੁੱਟ ਹੋਊਗਾ ਲੰਬਾ ਇਹ? ਕਿੰਨੇ ਫੁੱਟ ਲੰਬਾ ਹੋਊਗਾ?
ਕਹਿੰਦੇ ਰੁੜ ਕੇ ਨਾਚ ਕੇ ਪਾਸ
ਦੇਖੋ ਕਿੱਥੇ ਤੱਕ ਦਾ ਗੇੜਾ ਦਵਾ ਕੇ ਲਿਆਉਂਦਾ ਹੈਗਾ, ਦੇਖਦੇ ਹਾਂ।
ਅਰਬਨ Mais c'est moi quand j'arrive, je sais pas pourquoi. C'était difficile ton choix. C'est ça. C'est comme ça, quand je rentre, hier, j'ai commencé avec, avec Arnaud. Je suis sortie, Vintage, je suis sortie, je rentré garage, je rentré, ça m'a fait comme ça, je sortie. J'ai j'ai marché longtemps. Je, tu sais, finalement, j'ai retourné à Aubenas.
ਅਸਲ ਤਾਂ ਹੁਣ ਲੈ ਕੇ ਆਏ ਨੇਗੇ ਜੰਗਲ ਜਿਹੇ ਚ। ਤੂੰ ਨਾ ਮੁੱਦਾ ਮਾਰ ਲਈ ਕਿਤੇ ਤੂੰ ਕਿੱਧਰ ਰੁਕੀ ਨਾ। ਓਏ ਐਂ ਜੇ ਵੀ ਹੁੰਦੇ ਹੋਣਗੇ ਹਨਾ ਘਰ ਜੇ ਪਹਿਲਾਂ, ਪੁਰਾਣੇ ਨੇ ਪਹਿਲਾਂ ਨਾ।
ਇਹਦੇ ਫਿਰ ਸੈੱਲ ਸੁੱਲ ਹੋਣਗੇ।
ਇਹਨੇ ਫੇਰ ਉਧਰ ਪਾਇਆ, ਇਹਨੇ ਫੇਰ ਉਧਰ ਗਾਂਹ ਪਾਇਆਗਾ ਅੱਗੇ, ਪਹਿਲਾਂ ਇਹੋ ਜਿਹੇ ਸੀ।
ਥੋੜੇ ਜਿਹੇ
ਉਹ ਪਿੱਛੇ।
Ayiwa mais yaltude
ਹੈਂ। ਚੱਲ ਕੋਈ ਨਾ।
C'est l'entrée, on est entré par ici.
ਚੱਲ ਜੀ, ਬਸ ਨਿਬੜ ਗਿਆ। ਹਾਂ,
Mais yetti min gari ɗumande pomme. Ayi ɗo miɗo yalti, ayi ɗo miɗo yaltude nder ton ɗo mi yalti.
ਐਂ ਪੈ ਜੂਗਾ ਤੂੰ। ਧੋ ਲਾਂਗੇ ਇਹਨੂੰ ਮਾੜਾ ਜਿਹਾ ਬੋਤਲ ਨਾਲ।
ਉਹ ਤੇ ਚਲਾ ਲਓ ਉਧਰ।
ਇਹ ਧੋ ਦਿੰਦੇ ਆਪਾਂ ਕਿਸੇ ਉੱਤੇ ਧੁੱਪੇ ਜਾਈਏ ਹੈ। ਲਓ ਵੀ, ਹੁਣ ਹੋ ਗਈ ਸਮਾਪਤੀ, ਸਾਰੇ ਚੱਲੇ ਅੱਡੋ ਅੱਡੀ, ਵੜ ਗਏ ਆਪੋ ਆਪਣੇ ਕੋਚਾਂ ਦੇ। ਉਹ ਖੜੀਆਂ ਨੇ ਬੱਸਾਂ ਤੇ ਆਹ ਮਸ਼ੀਨ ਸੀਗੀ ਜਿਹਦੇ 'ਚ ਜੂਸ ਕੱਢ ਕੇ ਦਿੰਦੇ ਸੀਗੇ ਤੇ ਉਹ ਖੜੀ ਨੇ ਸਵਾਰੀਆਂ ਆਪਣੀਆਂ। ਨਿਬੜ ਗਿਆ, ਅੱਗੇ ਦਿਖਾਉਣੇ ਤੁਹਾਨੂੰ ਰਾਹ ਕੀ ਬਣਦਾ। ਆਹ ਖੜੀਆਂ ਨੇ ਸਵਾਰੀਆਂ ਆਪਣੀਆਂ। Numero trois. ਉਹ ਸੀ ਓਕੇ। ਆਹ ਖੜੀ ਹੈ ਬੱਸ ਆਪਣੀ। ਬਸ ਇਹ ਜਿਹਾ ਰਾਹ ਹੈਗਾ ਜੀ। ਹੁਣ ਜਾਣ ਲੱਗੇ, ਹੁਣ ਤੁਹਾਨੂੰ ਮਿਲਾਂਗੇ ਸਿੱਧਾ ਆਪਾਂ ਕਾਲਜ ਪਹੁੰਚ ਕੇ ਸਾਰਾ।